ਨਾਮ ਹੈ ਵੀਰ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਠੀਕ ਹੈ।
ਮੈਂ ਰੋਹਟਾ ਪਿੰਡ ਤੋਂ ਮੌਜੂਦਾ ਸਰਪੰਚ ਹਾਂ।
ਠੀਕ, ਉੱਚੀ ਰੱਖੋ।
ਹਾਂਜੀ।
ਤੇ ਜਿਹੜਾ ਆਪਾਂ ਇਸ ਟਾਈਮ ਰੋਹਟਾ ਪਿੰਡ ਦੇ ਪੁਲ ਤੇ ਖੜੇ ਆ, ਕੀ ਪ੍ਰੋਗਰਾਮ ਆ? ਅੱਜ ਫੁੱਲਾਂ ਨਾਲ ਇਹ ਪੁਲ ਸਜਾਇਆ ਗਿਆ ਹੈ। ਕੀ ਪ੍ਰੋਗਰਾਮ?
ਜੀ। ਇਹ ਸਰ ਸਾਨੂੰ ਨਾ ਬਹੁਤ ਦਿੱਕਤ ਆਉਂਦੀ ਸੀ, ਪੁਲ ਛੋਟਾ ਸੀਗਾ, ਮਿਆਦ ਵੀ ਲੰਘੀ ਹੋਈ ਸੀ ਉਹਦੀ।
ਠੀਕ ਹੈ।
ਤੇ ਉਸ ਕਰਕੇ ਫਿਰ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਔਰ ਮਹਿਕਮੇ ਦੀ ਉਹਦੇ ਨਾਲ ਅਸੀਂ ਇਹ ਨਵਾਂ ਪੁਲ ਬਣਵਾਇਆ ਜੀ ਹੁਣ।
ਠੀਕ ਹੈ।
ਹਾਂਜੀ।
ਤੇ ਹੁਣ ਮਤਲਬ ਅੱਜ ਕੌਣ ਆ ਰਿਹਾ ਉਰੇ ਮਹੂਰਤ ਵਗੈਰਾ ਕਰਨ, ਉਦਘਾਟਨ ਵਗੈਰਾ ਕਰਨ?
ਹਾਂਜੀ, ਇੱਥੇ ਸਿਹਤ ਮੰਤਰੀ ਡਾਕਟਰ ਬਲਵੀਰ ਜੀ ਆ ਰਹੇ ਨੇ।
ਠੀਕ ਹੈ।
ਹਾਂਜੀ।
ਪਿੰਡ ਦੇ ਆਪਾਂ ਪੁਲ ਦੇ ਖੜੇ ਆ ਨਹਿਰ ਦੇ ਉੱਤੇ, ਕੀ ਪ੍ਰੋਗਰਾਮ ਹੈ?
ਇਹ ਪ੍ਰੋਗਰਾਮ ਹੈ ਜੀ, ਸਾਡੇ ਇਹ ਨਹਿਰ ਦਾ ਪੁਲ ਚੌੜਾ ਕੀਤਾ ਹੈ, ਨਵਾਂ ਪੁਲ ਬਣਾਇਆ ਹੈ।
ਠੀਕ ਹੈ।
ਪਹਿਲਾਂ ਪੁਲ ਹੈਗਾ ਸੀ, ਥੋੜਾ ਜਿਹਾ ਤੰਗ ਸੀ ਤੇ ਬਾਕੀ ਉਹਦੀ ਮਿਆਦ ਵੀ ਪੂਰੀ ਹੋ ਗਈ ਸੀ।
ਠੀਕ ਹੈ।
ਇਹ ਹੁਣ ਪੁਲ ਮਹਿਕਮੇ ਨੇ ਤੇ ਮੰਤਰੀ ਸਾਹਿਬ ਦੇ ਉਹਦਾ ਆਦੇਸ਼ ਨਾਲ ਨਵਾਂ ਬਣਿਆ ਤੇ ਅੱਜ ਇਹਨੂੰ ਪਿੰਡ ਨੂੰ ਸਮਰਪਿਤ ਕਰ ਰਹੇ ਨੇ, ਮੰਤਰੀ ਸਾਹਿਬ ਆ ਰਹੇ ਨੇ।
ਠੀਕ ਹੈ। ਕੌਣ ਆ ਰਿਹਾ ਜੀ ਮਹੂਰਤ ਕਰਨ?
ਮਹੂਰਤ ਕਰਨ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆ ਰਹੇ ਨੇ।
ਠੀਕ ਹੈ ਜੀ।
ਅਸੀਂ ਆਪਣੇ ਨਗਰ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਉਰੇ ਤਿਆਰ ਬੈਠੇ ਹਾਂ।
ਠੀਕ ਹੈ ਜੀ।
ਤੇ ਬਹੁਤ ਸੋਹਣਾ ਸਾਡੇ ਪਿੰਡ ਨੂੰ ਪੁਲ ਮਿਲਿਆ ਜੀ।
ਠੀਕ ਹੈ ਜੀ।
ਇਹਦੇ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਪੰਚਾਇਤ ਵੱਲੋਂ।
ਪਹਿਲਾਂ ਕੋਈ ਪ੍ਰੋਬਲਮ ਆ ਰਹੀ ਸੀ ਪੁਰਾਣੇ ਪੁਲ ਦੀ, ਮਿਆਦ ਖਤਮ ਹੋ ਗਈ?
ਹਾਂ ਜੀ, ਉਹਦੀ ਮਿਆਦ ਖਤਮ ਹੋ ਗਈ ਸੀਗੀ ਜੀ।
ਠੀਕ।
ਤੇ ਇੱਕ ਉਹ ਪੁਲ ਜ਼ਿਆਦਾ ਵਿੰਗਾ ਸੀ, ਪੁਰਾਣੇ ਟਾਈਮ ਦੇ ਵਿੱਚ ਟੇਢਾ ਲੱਗਿਆ ਹੋਇਆ ਸੀ।
ਠੀਕ ਹੈ।
ਇਸ ਕਰਕੇ ਹੁਣ ਕੁਛ ਚੌੜਾ ਕੀਤਾ ਉਹਦੇ ਨਾਲੋਂ ਕਾਫੀ।
ਠੀਕ ਹੈ।
ਇਹਦੇ ਕਰਕੇ ਵੀ ਡਬਲ ਟ੍ਰੈਫਿਕ ਹੋ ਗਈ।
ਠੀਕ ਹੈ।
ਤਾਂ ਕਰਕੇ ਸਾਡੇ ਪਿੰਡ ਨੂੰ ਬਹੁਤ ਲੋੜ ਸੀ ਇਹਦੀ।
ਇਹ ਸਾਰੇ ਪਿੰਡਾਂ ਵਾਲਿਆਂ ਨੂੰ ਦਿਖਾਓ ਜੀ, ਇਹ ਸਾਰੇ ਪਿੰਡਾਂ ਵਾਲਿਆਂ ਨੂੰ ਦਿਖਾਓ ਜੀ। ਆਹ ਦੇਖੋ ਨਾ, ਕੱਲਾ ਕੱਲਾ ਬੰਦਾ ਆਰਾਮ ਨਾਲ ਮਿਲਦਾ ਜੀ। ਇਹ ਸਾਰੇ ਪਿੰਡਾਂ 'ਚ ਦਿਖਾਓ ਜੀ, ਰੋਹਟਾ ਦਾ ਕਮਾਲ ਕਰਤੀ ਇਹਨਾਂ ਨੇ। ਆਰਾਮ, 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 ਆਰਾਮ। ਅੱਗੇ ਜਾ ਕੇ।
ਜੀ ਖੁੱਲ੍ਹ ਜਾਓ। ਆਪਾਂ ਨਹੀਂ ਖੁੱਲ੍ਹ ਜਾਓ।
ਯਾਰ ਮੋਬਾਈਲ ਗਾਂਧੀ ਜੀ, ਅੱਗੇ ਹੋ ਜਾਓ, ਗਾਂਧੀ ਜੀ।
ਪਿੱਛੇ ਆ ਜਾਓ।
ਕੱਢ ਕੇ ਖੋਲ ਕੇ।
ਅੱਗੇ ਹੋ ਜਾਓ ਕੋਹਲੀ ਸਾਹਿਬ।
ਬੋਲੇ ਸੋ ਨਿਹਾਲ।